ਕੀ ਮੁੱਖ ਮੰਤਰੀ ਭਗਵੰਤ ਮਾਨ S Y L ਨਹਿਰ ਬਣਾਉਣ ਜਾ ਰਹੇ ਨੇ? ਆਖਰਕਾਰ ਮੁੱਖ ਮੰਤਰੀ ਭਗਵੰਤ ਮਾਨ ਦਾ ਹਰਿਆਣਾ ਦੇ ਨਾਲ ਕੀ ਸਮਝੌਤਾ ਹੋਇਆ? ਆਖਰਕਾਰ ਕੀ ਹੈ ਪੂਰੀ ਖਬਰ, ਇਸ ਨੂੰ ਲੈ ਕੇ ਗੱਲ ਕਰਦੇ ਆ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਬੀਤੇ ਕੱਲ S Y L ਨੂੰ ਲੈ ਕੇ ਹਰਿਆਣਾ ਪੰਜਾਬ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਆਖਰਕਾਰ ਕੀ ਸਮਝੌਤਾ ਹੋਇਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ S Y L ਨਹਿਰ ਬਣਾਉਣੀ ਹੈ, ਕੀ ਹੈ ਪੂਰੀ ਖਬਰ?
ਮੁੱਖ ਮੰਤਰੀ ਨੇ ਸਿੱਧੇ ਤੌਰ ਤੇ ਕੋਈ ਗੱਲ ਕਹੀ ਨਹੀਂ ਗੀ ਕਿ S Y L ਨਹਿਰ ਬਣਾਉਣੀ ਆ, ਪਰ ਜਦੋਂ ਮੁੱਖ ਮੰਤਰੀ ਦੀਆਂ ਕੱਲ ਪ੍ਰੈਸ ਕਾਨਫਰੰਸ 'ਚ ਆ ਕੇ ਕੀਤੀਆਂ ਗਈਆਂ ਗੱਲਾਂ ਨੂੰ ਦਾ ਸਿਆਸੀ ਅਨੁਵਾਦ ਕੀਤਾ ਜਾਂਦਾ, ਉਹਨਾਂ ਨੂੰ ਡੀਕੋਡ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਨੂੰ ਟਰਾਂਸਲੇਟ ਕਰਕੇ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਗਗਨ ਇਸ ਚੀਜ਼ ਦੀ ਝਲਕ ਪੈਂਦੀ ਹੈ ਕਿ ਕੋਈ ਨਾ ਕੋਈ ਸਹਿਮਤੀ ਬਣੀ ਹੈ ਜਾਂ ਕੋਈ ਇਦਾਂ ਦੀ ਗੱਲ ਹੋ ਚੁੱਕੀ ਹੈ ਜਿਹੜੀ ਗੱਲ ਨੇੜੇ ਤਣ ਪੱਤਨ ਲੱਗਣ ਵਾਲੀ ਹੈ। ਕੱਲ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਮੁੱਖ ਮੰਤਰੀ ਭਗਵੰਤ ਮਾਨ ਦੋਵੇਂ ਮਿਲੇ, ਗੁਲਦਸਤੇ ਗੁਲਦਸਤੇ ਜਿਹੜੇ ਤੋਹਫੇ ਤੂਫੇ ਇੱਕ ਦੂਜੇ ਨੂੰ ਭੇਂਟ ਕਰਦੇ ਰਹੇ। ਦੋ ਘੰਟੇ ਦੇ ਕਰੀਬ ਕਰੀਬ ਇਹ ਸਾਰਾ ਸਿਲਸਿਲਾ ਚੱਲਦਾ ਰਿਹਾ ਮੀਟਿੰਗ ਵਾਲਾ। ਬਾਹਰ ਆ ਕੇ ਮੁੱਖ ਮੰਤਰੀ ਨੇ ਬੜਾ ਨਰਮ ਲਹਿਜਾ ਰੱਖਿਆ ਇਸ ਮਾਮਲੇ ਦੇ ਉੱਤੇ। ਪਹਿਲਾਂ ਵੀ ਇੱਕ ਦੋ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਦਾ ਲਹਿਜਾ ਇਸ ਪ੍ਰਕਾਰ ਦਾ ਨਹੀਂ ਸੀ ਹੁੰਦਾ। ਬਾਕੀ ਵੀ ਜਿੰਨੇ ਵੀ ਪਹਿਲਾਂ ਗੱਲ ਕਰਦੇ ਸੀ ਕਿ ਸਾਡੇ ਕੋਲੇ ਨਾ ਤਾਂ ਪਾਣੀ ਹੈ ਤੇ ਨਾ ਹੀ ਅਸੀਂ ਦੇ ਸਕਦੇ ਹਾਂ। ਇਹ ਵੈਸੇ ਤਾਂ ਇਹ ਸਟੈਂਡ ਵੀ ਗਲਤ ਹੈ ਕਿ ਦੂਜਾ ਇਹ ਹੁੰਦਾ ਸੀਗਾ ਕਿ ਪੰਜਾਬ ਦੇ ਪਾਣੀਆਂ ਦੀ ਵੰਡ, ਪੰਜਾਬ ਦੇ ਪਾਣੀਆਂ ਦੀ ਮਾਲਕੀ ਦਾ ਜਿਹੜਾ ਸਵਾਲ ਹੈ ਉਹ ਸੰਵਿਧਾਨ ਤੇ ਰਿਪੇਰੀਅਨ ਸਿਧਾਂਤ ਦੇ ਮੁਤਾਬਕ ਹੋਣਾ ਚਾਹੀਦਾ ਹੈ। ਪਰ ਇੱਥੇ ਇਹ ਸਾਰੀਆਂ ਚੀਜ਼ਾਂ ਦੇ ਉਲਟ ਸੀ। ਭਾਈ ਕਨ੍ਹਈਆ ਜੀ ਦਾ ਇਤਿਹਾਸਕ ਸੰਦਰਭ ਲਿਆ ਗਿਆ। ਹਰਿਆਣਾ ਦੇ ਮੁੱਖ ਮੰਤਰੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲੀ ਗੁਰਬਾਣੀ ਦਾ ਮਹਾਵਾਕ ਪੜ੍ਹਦੇ ਰਹੇ। ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਨਿਕਲਣ ਦੀ ਕੋਸ਼ਿਸ਼ ਕੱਢੀ ਗਈ, ਕਰੀ ਗਈ ਕਿ ਦੇਖੋ ਜੀ ਹਰਿਆਣਾ ਤਾਂ ਸਾਡਾ ਕਿਹੜਾ ਦੁਸ਼ਮਣ ਹੈ, ਭਾਈ ਕਨ੍ਹਈਆ ਜੀ ਨੇ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਸੀ ਜੰਗ ਦੇ ਮੈਦਾਨ 'ਚ, ਹਰਿਆਣਾ ਤਾਂ ਸਾਡਾ ਭਰਾ ਹੈ। ਗੱਲ ਭਰਾ, ਛੋਟੇ ਭਰਾ ਵੱਡੇ ਭਰਾ ਦੀ ਨਹੀਂ ਹੈ, ਗੱਲ ਸਿਧਾਂਤ ਦੀ ਹੈ, ਗੱਲ ਕਾਨੂੰਨ ਦੀ ਹੈ, ਗੱਲ ਸੰਵਿਧਾਨ ਦੀ ਹੈ, ਗੱਲ ਪੰਜਾਬ ਦੇ ਮਾਲਕੀ ਦੇ ਹੱਕ ਦੀ ਹੈ। ਹੁਣ ਜੇ ਇਹ ਗੱਲਾਂ ਨੂੰ ਸਾਰੀਆਂ ਨੂੰ ਡੀਕੋਡ ਕਰਕੇ ਦੇਖਿਆ ਜਾਵੇ, ਮੁੱਖ ਮੰਤਰੀ ਕਹਿੰਦੇ, ਮੁੱਖ ਮੰਤਰੀ ਨੂੰ ਪੱਤਰਕਾਰ ਸਵਾਲ ਪੁੱਛ ਹੀ ਰਿਹਾ ਸੀਗਾ, ਮੁੱਖ ਮੰਤਰੀ ਕਹਿੰਦੇ ਮੈਂ ਤੁਹਾਨੂੰ ਹਜੇ ਬ੍ਰੇਕਿੰਗ ਨਿਊਜ਼ ਨਹੀਂ ਦੇ ਕੇ ਜਾਊਂਗਾ, ਪਰ ਜਿਹੜੀ ਉਹਨਾਂ ਨੇ ਬ੍ਰੇਕਿੰਗ ਨਿਊਜ਼ ਬਣਾਤੀ ਦੇਤੀ, ਮੁੱਖ ਮੰਤਰੀ ਅਸਲ 'ਚ ਕੀ ਹੈ ਅੰਦਰ ਕਹਿੰਦੇ ਕਿ ਇਹੀ ਗੱਲ ਹੋਈ ਕਿ ਪੰਜਾਬ ਕੋਲੇ ਪਾਣੀ ਨਹੀਂ ਹੈਗਾ ਦੇਣ ਨੂੰ, ਅੰਦਰ ਇਹੀ ਗੱਲ ਹੋਈ ਕਿ ਹਰਿਆਣਾ ਕਹਿੰਦਾ S Y L ਨਹਿਰ ਬਣਨੀ ਚਾਹੀਦੀ ਹੈ। ਬਾਹਰ ਆ ਕੇ ਮੀਡੀਆ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਫਿਰ ਤੁਸੀਂ। ਇਹਦਾ ਮਤਲਬ ਇਹਦਾ ਮਤਲਬ ਮੁੱਖ ਮੰਤਰੀ ਪੱਤਰਕਾਰਾਂ ਦੇ ਤਾਂ ਅਫਵਾਹਾਂ ਉਡਾਉਣ ਦੇ ਪਰਚੇ ਪਾ ਰਹੇ ਨੇ, ਜਾਂ ਇਹ ਗੱਲ ਕਹਿ ਰਹੇ ਨੇ ਕਿ ਪੱਤਰਕਾਰ ਝੂਠੀ ਅਫਵਾਹਾਂ।
ਬਾਜਵਾ ਸਾਹਿਬ, ਉੱਥੇ ਭਗਵੰਤ ਮਾਨ ਨੇ ਵੀ ਕਿਹਾ ਕਿ S Y L ਨਹਿਰ ਵੀ ਬਣਾ ਦੇਵਾਂਗੇ, ਪਹਿਲਾਂ ਪਾਣੀ ਦਾ ਹਿਸਾਬ ਕਿਤਾਬ ਲਾ।
ਇਹੀ ਤਾਂ ਰੋਲ ਹੈ ਨਾ ਗਗਨ, ਇਸੇ ਇਸੇ ਚੀਜ਼ ਦਾ ਹੀ ਰੋਲਾ ਹੈ।
ਹਾਂ, ਇਹ ਕਿਹਾ।
ਮੈਂ ਇੱਥੇ ਹੀ ਆਉਣ ਲੱਗਿਆ ਸੀ ਕਿ ਪਾਣੀ ਦਾ ਹਿਸਾਬ ਕਿਤਾਬ ਲਾਉਣ ਦੀ ਕਿਉਂ ਲੋੜ ਪਈ? ਲੋੜ ਹੀ ਨਹੀਂ ਹੈ। ਪਹਿਲਾਂ ਪੰਜਾਬ ਦੇ ਪਾਣੀਆਂ ਦਾ ਮਾਲਕੀ ਦਾ ਹੱਕ ਤੈਅ ਹੋਣਾ ਚਾਹੀਦਾ। ਜਿਹੜਾ ਰਿਪੇਰੀਅਨ ਲਾ ਕਹਿੰਦਾ ਆ, ਜਿਹੜਾ ਰਿਪੇਰੀਅਨ ਕਾਨੂੰਨ ਕਹਿੰਦਾ ਹੈ ਕਿ ਜਿਹੜੀ ਵੀ upper riparian, lower riparian, Punjab lower riparian ਹੈ ਰਾਵੀ ਬਿਆਸ ਤੇ ਸਤਲੁਜ ਦਾ ਤੇ ਘੱਗਰ ਦਾ, ਤੇ ਇਹਦੇ ਹਿਸਾਬ ਦੇ ਨਾਲ ਹੋਣਾ ਚਾਹੀਦਾ ਪਾਣੀਆਂ ਦੀ ਵੰਡ, ਕਿਉਂਕਿ ਸਭ ਤੋਂ ਵੱਧ ਨੁਕਸਾਨ ਪੰਜਾਬ ਤੇ ਹਰਿਆਣੇ ਪੰਜਾਬ ਨੂੰ ਹੁੰਦਾ ਆ। ਨਾ ਇਹ 'ਚ ਹਰਿਆਣੇ ਨੂੰ ਨੁਕਸਾਨ ਹੁੰਦਾ, ਨਾ ਹਿਮਾਚਲ ਨੂੰ ਹੁੰਦਾ, ਨਾ ਰਾਜਸਥਾਨ ਤਾਂ ਵੈਸੇ ਹੀ ਧੱਕੇ ਨਾਲ ਵਾੜਿਆ ਹੋਇਆ। ਰਾਜਸਥਾਨ ਦਾ ਤਾਂ ਕੋਈ ਹੱਕ ਹੀ ਨਹੀਂ ਹੈ ਇਸ ਪਾਣੀ ਦੇ ਉੱਤੇ। ਪੰਜਾਬ ਦੇ ਵਿੱਚ ਉਹਦੇ ਉੱਤੇ ਪੰਜਾਬ ਦੀ ਮਾਲਕ ਪਾਣੀ ਦੀ ਪਾਣੀ ਦੇ ਉੱਤੇ ਪੰਜਾਬ ਦੀ ਮਾਲਕੀ ਦਾ ਹੱਕ ਹੈ। ਪੰਜਾਬ ਦੀ ਪਾਣੀ ਹੈ ਜਿਹੜਾ ਉਹ ਤੈਅ ਹੋਣਾ ਚਾਹੀਦਾ। ਜਿਹੜੀ ਇੰਦਰਾ ਗਾਂਧੀ ਨੇ ਉੱਨੀ ਸੌ ਛਿਹੱਤਰ ਤੇ ਇਕਿਆਸੀ ਦੇ ਵਿੱਚ ਧੱਕਾ ਕੀਤਾ, ਮੁੱਖ ਮੰਤਰੀ ਇਹ ਵੀ ਗੱਲ ਕਹਿੰਦੇ ਕਿ ਬਜ਼ੁਰਗਾਂ ਨੇ ਗਲਤੀਆਂ ਕੀਤੀਆਂ, ਹੁਣ ਅਸੀਂ ਸੁਧਾਰਾਂਗੇ। ਕਿਵੇਂ ਗਲਤੀਆਂ ਸੁਧਾਰੋਗੇ? ਬਜ਼ੁਰਗ ਅੰਗਰੇਜ਼ਾਂ ਨੇ ਰਿਪੇਰੀਅਨ ਲਾਅ ਦੇ ਮੁਤਾਬਕ ਪਾਣੀਆਂ ਦੀ ਵੰਡ ਕੀਤੀ ਸੀ। ਹਰਿਆਣੇ ਨੂੰ ਗੰਗ ਕਨਾਲ ਗਈ ਤਾਂ ਉਹਦਾ ਉਹਦੀ ਰਾਇਲਟੀ ਮਿਲਣੀ ਹੈ ਪੰਜਾਬ ਨੂੰ। ਇਹ ਸਾਰੇ ਮਸਲਿਆਂ ਦੇ ਬਾਵਜੂਦ ਮੁੱਖ ਮੰਤਰੀ ਕਹਿੰਦੇ ਕਿ ਪਾਣੀ ਦੇਖ ਲਾਂਗੇ, ਜੇ ਹੋਊਗਾ ਦੇ ਦਾਂਗੇ। ਇਹ ਕੀ ਸਿਸਟਮ ਹੈ? ਹੋਵੇ ਵੀ ਭਾਵੇਂ ਪਾਣੀ ਸਾਡੇ ਕੋਲ, ਸਾਡੀ ਮਰਜ਼ੀ ਅਸੀਂ ਦਈਏ ਨਾ ਦਈਏ। ਇਹ ਕੋਈ ਕੋਈ ਸੁੱਖਿਆ ਥੋੜਾ ਹਰਿਆਣੇ ਦਾ ਜਾਂ ਕੇਂਦਰ ਦਾ। ਹੁਣ ਇਹ 'ਚ ਕੀ ਹੈ, ਕੇਂਦਰ ਮਾਸਟਰ ਗੇਮ ਖੇਡ ਰਿਹਾ। ਮੁੱਖ ਮੰਤਰੀ ਦਾ ਬਾਹਰ ਆ ਕੇ ਮੀਡੀਆ ਨੂੰ ਗੁੰਮਰਾਹ ਕਰਨਾ ਕਹਿ ਲਓ, ਜਾਂ ਮੀਡੀਆ ਨੂੰ ਸੱਚ ਨਾ ਦੱਸਣਾ ਕਹਿ ਲਓ, ਜਾਂ ਫਿਰ ਮੁੱਖ ਮੰਤਰੀ ਉੱਥੇ ਵੀ ਇਹੀ ਗੱਲ ਕਹਿ ਕੇ ਆਏ ਨੇ ਜੋ ਬਾਹਰ ਮੀਡੀਆ 'ਚ ਕਹੀ ਹੈ। ਜੇ ਗੱਲ ਕਹਿ ਕੇ ਆਏ ਨੇ ਤਾਂ ਘਾਤਕ ਹੈ। ਕੇਂਦਰ ਸੁਪਰੀਮ ਕੋਰਟ ਨੇ ਕੇਂਦਰ ਦੇ ਪਾੜੇ 'ਚ ਸੁੱਟੀ, ਕੇਂਦਰ ਨੇ ਇਹਨਾਂ ਦੇ ਪਾੜੇ 'ਚ ਸੁੱਟਤੀ, ਇਹਨਾਂ ਨੇ ਅਫਸਰਾਂ ਦੇ ਪਾੜੇ 'ਚ ਸੁੱਟਤੀ। ਜਾਣੀ ਕਿ ਗੇਂਦ ਜਿਹੜੀ ਆ ਉਹ ਕਿਤੇ ਇੱਕ ਥਾਂ 'ਤੇ ਖਲੋਣ ਦੇ ਨਾਂ ਨਹੀਂ ਲੈ ਰਹੀ। ਮੁੱਖ ਮੰਤਰੀ ਨੇ ਬਾਹਰ ਆ ਕੇ ਜੋ ਗੱਲਾਂ ਕੀਤੀਆਂ ਉਹ ਤੋਂ ਇਹੀ ਭਾਵ ਕੱਢਿਆ ਜਾ ਸਕਦਾ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਨਰਮ ਪੈ ਚੁੱਕੇ ਨੇ। ਜਾਂ ਤਾਂ ਮੁੱਖ ਮੰਤਰੀ ਨੂੰ ਕੋਈ ਡਰਾਵਾ ਦਿੱਤਾ ਗਿਆ ਹੈ, ਜਾਂ ਕੇਂਦਰ ਦੀ ਸੱਤਾ ਦੇ ਨਾਲ ਉਹਨਾਂ ਦੇ ਕੋਈ ਅਟੈਚਮੈਂਟ ਹੈ। ਦੇਖੋ, ਹਰਿਆਣੇ ਦੀ ਬੀਜੇਪੀ ਤਾਂ ਅਮਿਤ ਸ਼ਾਹ ਤੇ ਮੋਦੀ ਤੋਂ ਬਿਨਾਂ ਕੁਝ ਕਰ ਰਹੀ ਦੀ ਨਹੀਂ। ਨਾਇਬ ਸਿੰਘ ਸੈਣੀ ਦੇ ਦੀ ਤਾਂ ਐਡੀ ਰੀੜ੍ਹ ਦੀ ਹੱਡੀ ਹੈ ਹੀ ਨਹੀਂ ਕਿ ਉਹ ਇਕੱਲਿਆਂ ਆਪਣੇ ਤੌਰ ਦੇ ਉੱਤੇ ਕੋਈ ਗੱਲ ਕਰ ਲਵੇ। ਉਹ ਤਾਂ ਉੱਥੋਂ ਜੋ ਚੈਨਲ ਚੱਲੂਗਾ ਉਹੀ ਚੈਨਲ ਅੱਗੇ ਚੱਲਦਾ ਰਹੂਗਾ। ਫਿਰ ਮੁੱਖ ਮੰਤਰੀ ਦਾ ਵੀ ਇਸ ਗੱਲ ਤੇ ਆ ਜਾਣਾ, ਕੀ ਕੋਈ ਅੰਦਰ ਖਾਤੇ ਗੰਢ ਧੁੱਪ ਹੋਈ ਆ? ਕੀ ਪੰਜਾਬ ਦੇ ਪਾਣੀਆਂ ਦਾ ਸੌਦਾ ਕਿਸੇ ਹੋਰ ਚੀਜ਼ ਦੇ ਨਾਲ ਕੀਤਾ ਜਾ ਰਿਹਾ? ਕੀ ਜਿਹੜੀ ਜਰਮਨ ਵਾਲੀ ਵੀਡੀਓ ਆ ਉਹ ਸਮਝੌਤਾ ਕਰਾਉਣ ਦੇ ਲਈ ਦਬਾਅ ਬਣਾ ਰਹੀ ਹੈ? ਇਹ ਸਾਰੀਆਂ ਚੀਜ਼ਾਂ ਨੇ। ਜੇ ਐਸ ਵਾਈ ਐਲ ਨਿਕਲਦੀ ਆ, ਜੇ ਐਸ ਵਾਈ ਐਲ ਦੇ ਵਿੱਚ ਇੱਕ ਬੂੰਦ ਵੀ ਕੱਢ ਕੇ, ਮੀਂਹ ਵਾਲਾ ਪਾਣੀ ਤਾਂ ਇੱਕ ਅਲੱਗ ਗੱਲ ਹੈ, ਉੱਦਾਂ ਸੁੱਟੀ ਜਾਂਦੀ ਹੈ, ਤਾਂ ਪੰਜਾਬ ਦੇ ਹਾਲਾਤ ਕਾਬੂ ਦੇ ਹੇਠ ਨਹੀਂ ਰਹਿਣੇ। ਇਹ ਗੱਲ ਮੁੱਖ ਮੰਤਰੀ ਨੂੰ ਵੀ ਪਤਾ। ਇਹ ਕੋਈ ਭਾ ਇਹ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮਸਲਾ ਆ। ਇਹਦੇ ਵਿੱਚ ਇਹ ਇਕੱਲਾ ਸਿੱਖਾਂ ਦਾ ਨਹੀਂ, ਇਕੱਲਾ ਹਿੰਦੂਆਂ ਦਾ ਨਹੀਂ, ਇਕੱਲਾ ਈਸਾਈਆਂ ਦਾ ਨਹੀਂ, ਇਕੱਲਾ ਮੁਸਲਮਾਨਾਂ ਦਾ ਨਹੀਂ, ਇਕੱਲਾ ਦਲਿਤਾਂ ਦਾ ਨਹੀਂ, ਇਕੱਲਾ ਜੱਟਾਂ ਦਾ ਨਹੀਂ, ਇਹ ਸਮੁੱਚੇ ਪੰਜਾਬ ਦਾ ਮਸਲਾ ਹੈ। ਪੰਜਾਬ ਦਾ ਪਾਣੀ ਪੰਜਾਬ ਦੇ ਖੇਤਾਂ ਤੱਕ ਜਾਂਦਾ, ਉਹਨਾਂ ਖੇਤਾਂ ਚੋਂ ਹੀ ਫਿਰ ਅੱਗੇ ਬਾਕੀ ਸਾਰੀਆਂ ਸਿਸਟਮ ਚੱਲਦਾ ਹੈ। ਹੁਣ ਮੁੱਖ ਮੰਤਰੀ ਕਹਿੰਦੇ ਕਿ ਪਾਣੀ ਦਾ ਮਾਤਰਾ ਚੈੱਕ ਕਰਾਂਗੇ। ਪਾਣੀ ਦੀ ਮਾਤਰਾ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਪਹਿਲਾਂ ਪੰਜਾਬ ਦੇ ਪਾਣੀਆਂ ਦਾ ਹੱਕ ਤੈਅ ਹੋਣਾ ਚਾਹੀਦਾ, ਜਿਹੜਾ ਕਿ ਰਿਪੇਰੀਅਨ ਲਾਅ ਦੇ ਮੁਤਾਬਕ ਹੈ। ਭਾਵੇਂ ਸਾਡੇ ਕੋਲੇ ਹਜ਼ਾਰਾਂ ਕਿਊਸਿਕ ਪਾਣੀ, ਐਮ ਐਫ ਪਾਣੀ ਪਿਆ ਰਹੇ, ਡੋਲ ਦਈਏ ਅਸੀਂ, ਕਹਿਣ ਦਾ ਮਤਲਬ, ਪਰ ਸਾਡੀ ਮਰਜ਼ੀ ਅਸੀਂ ਦਈਏ ਕਿ ਨਾ ਦਈਏ, ਉਹ ਸਾਡਾ ਮਾਲਕੀ ਹੋਣੀ ਚਾਹੀਦੀ ਹੈ। ਫਿਰ ਸਾਡੀ ਇੱਛਾ ਹੋਊਗੀ ਅਸੀਂ ਵੇਚਣਾ ਉਹਨੂੰ, ਅਸੀਂ ਉੱਤੇ ਕੋਈ ਰਾਇਲਟੀ ਲੈਣੀ ਹੈ, ਅਸੀਂ ਕੋਈ ਉਹਦੇ 'ਤੇ ਹੋਰ ਚੀਜ਼ ਕਰਨੀ ਹੈ, ਉਹ ਹੋਊਗੀ। ਹੁਣ ਇੱਕ ਹੋਰ ਮਸਲਾ ਆ, ਕੱਲ੍ਹ ਅਭੇ ਸਿੰਘ ਚੌਟਾਲਾ ਇਸ ਮਾਮਲੇ ਦੇ ਉੱਤੇ ਭਖੇ ਬੈਠੇ ਸੀ ਕਿ ਚੰਡੀਗੜ੍ਹ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਰਹੀ ਹੈ ਕੇਂਦਰ ਸਰਕਾਰ। ਉਹ ਕਹਿੰਦੇ ਕਿ ਸਾਡਾ ਵੀ ਚਾਲੀ ਪਰਸੈਂਟ ਹਿੱਸਾ ਹੈ ਚੰਡੀਗੜ੍ਹ ਦੇ ਵਿੱਚ। ਹੁਣ ਇੱਕ ਨਵੀਂ ਕੁੰਡੀ ਹੋਰ ਖੜ੍ਹੀ ਹੋਣ ਵਾਲੀ ਆ। ਕੁੱਲ ਵਟਾ ਜਮਾ ਮੁੱਖ ਮੰਤਰੀ ਦੇ ਕੱਲ੍ਹ ਵਾਲੇ ਮਸਲੇ ਦੇ ਉੱਤੇ ਸੁਖਬੀਰ ਬਾਦਲ ਨੇ ਵੀ ਉਹਨਾਂ ਨੂੰ ਚੇਤਾਵਨੀ ਦਿੱਤੀ, ਸੁਖਪਾਲ ਖਹਿਰਾ ਨੇ ਵੀ ਦਿੱਤੀ, ਵੱਖ-ਵੱਖ ਜਿਹੜੇ ਬੁੱਧੀਜੀਵੀ ਨੇ, ਪੱਤਰਕਾਰ ਨੇ, ਉਹਨਾਂ ਨੇ ਵੀ ਮੁੱਖ ਮੰਤਰੀ ਨੂੰ ਇਸ ਮਾਮਲੇ ਦੇ ਉੱਤੇ ਚੇਤਾਇਆ ਹੈ ਕਿ ਐਸਾ ਕੋਈ ਕੰਮ ਨਾ ਕਰ ਲਿਓ ਕਿ ਜਿਹੜਾ ਅੱਗੇ ਜਾ ਕੇ ਹੋਵੇ, ਕਿਉਂਕਿ ਮੁੱਖ ਮੰਤਰੀ ਨੇ ਸੰਦਰਭ ਗਲਤ ਵਰਤੇ ਨੇ। ਭਾਈ ਕਨ੍ਹਈਆ ਜੀ ਵਾਲਾ ਸੰਦਰਭ ਇਸ ਮਾਮਲੇ ਤੇ ਲਾਗੂ ਹੀ ਨਹੀਂ ਹੁੰਦਾ। ਭਾਈ ਕਨ੍ਹਈਆ ਜੀ ਨੇ ਕਿਸੇ ਦਾ ਪਾਣੀ ਚੋਰੀ ਥੋੜ੍ਹਾ ਕੀਤਾ ਸੀ। ਭਾਈ ਕਨ੍ਹਈਆ ਜੀ ਨੇ ਹਰਿਆਣੇ ਵਾਂਗੂ ਧੱਕੇ ਦੇ ਨਾਲ ਤੇ ਛਲ ਵਰਤ ਕੇ, ਕਮੀਨਗੀ ਦਿਖਾ ਕੇ, ਕੇਂਦਰ ਸਰਕਾਰ ਨਾਲ ਰਲ ਕੇ ਥੋੜ੍ਹਾ ਪਾਣੀ ਪੰਜਾਬ ਦਾ ਖੋਹਿਆ ਹੈ, ਖੋ ਖੋਹ ਕੇ ਅੱਗੇ ਵਰਤਾਇਆ ਸੀ। ਪੰਜਾਬ ਦਾ ਪਾਣੀ ਆ। ਪੰਜਾਬ ਦੇ ਸਾਰੇ ਸੂਬੇ, ਕੇਰਲਾ, ਕਰਨਾਟਕਾ, ਤਾਮਿਲਨਾਡੂ, ਰਾਜਸਥਾਨ, ਸਾਰੇ ਸੂਬੇ ਜਿਹੜੇ ਆ ਉਹ ਆਪਣੇ ਜਿਹੜੇ ਕੁਦਰਤੀ ਸਰੋਤ ਨੇ ਉਹ ਆਪ ਵਰਤਦੇ ਨੇ। ਉਹਦੇ 'ਚੋਂ ਕੇਂਦਰ ਨੂੰ ਰਿਐਲਟੀ ਹੁੰਦੀ ਹੈ ਜਾਂ ਬਾਕੀ ਚੀਜ਼ਾਂ ਨੇ ਜਿਹੜੀਆਂ ਉਹ ਚੱਲਦੀਆਂ ਨੇ। ਝਾਰਖੰਡ, ਛੱਤੀਸਗੜ੍ਹ, ਜਿੱਥੋਂ ਵੱਡੀ ਮਾਤਰਾ 'ਚ ਕੋਲਾ ਅਤੇ ਧਾਤੂ ਨਿਕਲਦੇ ਨੇਗੇ। ਪੰਜਾਬ ਦੇ ਕੋਲ ਇੱਕੋ ਹੀ ਸੋਮਾ ਹੈ, ਪਾਣੀ। ਅਸੀਂ ਪੰਜਾਬ ਦਾ ਪਾਣੀ ਫਿਰ ਅੱਗੇ ਵੇਚਾਂਗੇ ਨਾ, ਅਸੀਂ ਉੱਤੇ ਰਾਇਲਟੀ ਲਵਾਂਗੇ। ਫ੍ਰੀ ਫੰਡ 'ਚ ਅਸੀਂ ਪਾਣੀ ਕਿਉਂ ਦਈਏ? ਗੰਗ ਕਨਾਲ ਨਿਕਲੀ, ਉਦੋਂ ਵੀ ਹੋਇਆ। ਜਿਹੜੇ ਬਹੁਤ ਜ਼ਿਆਦਾ ਸੂਬਿਆਂ ਦੇ ਵਿੱਚੋਂ ਜਿਹੜੀਆਂ ਨਦੀਆਂ ਲੰਘਦੀਆਂ ਨੇ, ਉਹਨਾਂ ਲਈ ਟ੍ਰਿਬਿਊਨਲ ਨੇ, ਉਹਨਾਂ ਨੇ ਵੀ ਕੋਈ ਹਜੇ ਤੱਕ ਤਰਕਸੰਗਤ ਫੈਸਲੇ ਨਹੀਂ ਦਿੱਤੇ। ਹੁਣ ਜੇ ਮੁੱਖ ਮੰਤਰੀ ਜ਼ਿਆਦਾ ਗੁੰਮਰਾਹ ਕਰ ਰਹੇ ਨੇ ਜਾਂ ਫਿਰ ਮੁੱਖ ਮੰਤਰੀ ਜਿਹੜੀ ਕਹਿੰਦੇ ਮੈਂ ਬ੍ਰੇਕਿੰਗ ਨਿਊਜ਼ ਨਹੀਂ ਦਿੱਤੀ, ਉਹ ਕਿਹੜੀ ਬ੍ਰੇਕਿੰਗ ਨਿਊਜ਼ ਘੁੱਟ ਗਏ, ਜਾਂ ਇਹੀ ਸੀਗਾ ਕਹਿਣ ਦਾ ਮਤਲਬ ਕਿ ਇਹੀ ਬ੍ਰੇਕਿੰਗ ਨਿਊਜ਼ ਹੈ ਕਿ ਅਸੀਂ ਕੰਮ ਨੇੜੇ ਲਾ ਲਿਆ। ਹੁਣ ਅਫਸਰ ਬੈਠਣਗੇ, ਅਫਸਰ ਬੈਠ ਕੇ ਕੀ ਕਰਨਗੇ? ਅਫਸਰ ਸਿਆਸੀ ਫੈਸਲੇ ਤਾਂ ਲੈ ਨਹੀਂ ਸਕਦੇ। ਇਹ ਸਾਰੇ ਦਾ ਸਾਰਾ ਸਿਆਸੀ ਮੁੱਦਾ ਹੈ। ਤਾਂ ਕੁੱਲ ਮਿਲਾ ਕੇ ਇੱਥੇ ਸਿਆਸੀ ਤੌਰ ਦੇ ਉੱਤੇ ਮੈਨੂੰ ਲੱਗਦਾ ਕਿ ਕੋਈ ਟਰੈਪ ਲੱਗਿਆ ਹੋਇਆ। ਉਸ ਟਰੈਪ ਦੇ ਵਿੱਚ ਚਾਹੇ ਮੁੱਖ ਮੰਤਰੀ ਖੁਦ ਫਸੇ ਹੋਣ ਜਾਂ ਉਹ ਲੋਕਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਹੋਣ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।